ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸਰਬ ਸਾਂਝੀ ਐਕਸ਼ਨ ਕਮੇਟੀ, ਸਿੱਖ ਜਥੇਬੰਦੀਆਂ ਤੇ ਤੁਹਾਡੇ ਸਾਰੇ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਨਾਲ ਕਾਕਾ ਰਣਦੀਪ ਸਿੰਘ ਜੀ ਦਾ ਯੂ ਟਰਨ, ਆਓ ਤੁਹਾਨੂੰ ਦਿਖਾਉਂਦੇ ਆ ਤੇ ਸੁਣਾਉਂਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤਕਰੀਬਨ ਸਾਰਿਆਂ ਨੇ ਕੱਲ ਸੋਸ਼ਲ ਮੀਡੀਆ ਤੇ ਇੱਕ ਪੋਸਟ ਪੜ੍ਹੀ ਹੋਣੀ ਹੈ, ਜਿਹੜੀ ਕਿ ਕਾਂਗਰਸੀ ਐਮਐਲਏ ਵੱਲੋਂ ਤੇ ਜਿੰਨੇ ਵੀ ਕੌਂਸਲਰ ਨੇ ਕਾਂਗਰਸ ਦੇ, ਇਹਨਾਂ ਵੱਲੋਂ ਇੱਕ ਕਲੰਕ ਖੱਟਿਆ ਗਿਆ। ਇੰਨੇ ਇੱਕ ਕਾਰਜਕਾਲ ਦੇ ਵਿੱਚ ਇੱਕ ਕਲੰਕ ਖੱਟਿਆ ਗਿਆ। ਇਹਨਾਂ ਦੇ ਮੱਥੇ ਤੇ ਕਲੰਕ ਉਹ ਲੱਗਿਆ ਵੀ ਇਹ ਜਿਹੜਾ ਮੀਰੀ ਪੀਰੀ ਗੇਟ ਹੈ, ਉਹਦੀ ਹੋਂਦ ਮਿਟਾਉਣ ਵਾਸਤੇ ਉੱਥੇ ਇੱਕ 10 ਲੱਖ ਦੇ ਵਿੱਚ ਸੁੰਦਰੀਕਰਨ ਦੇ ਨਾਂ ਤੇ ਇਹਨਾਂ ਨੇ ਇੱਕ ਜਗ੍ਹਾ, ਮੈਂ ਤਾਂ ਕਹਿੰਦਾ ਵੀ ਵੇਚ ਦਿੱਤੀ, ਠੇਕੇ ਤੇ ਦਿੱਤੀ, ਵੇਚੀ ਹੁੰਦੀ ਹੈ। ਉਹਦੇ ਕਹਿੰਦੇ ਦੇਸ਼ ਭਗਤ ਯੂਨੀਵਰਸਿਟੀ ਉਹਦਾ ਜਿਹੜਾ ਉਹਨੂੰ ਸਾਰੇ ਏਰੀਆ ਨੂੰ ਡਿਵੈਲਪ ਕਰੂ ਤੇ ਉਹਨੂੰ ਵਧੀਆ ਬਣਾਊਗੀ ਤੇ ਉਹਦਾ ਚੌਂਕ ਦਾ ਨਾਮ ਦੇਸ਼ ਭਗਤ ਰੱਖਿਆ ਜਾਊਗਾ। ਤੇ ਅਸੀਂ ਇਸ ਚੀਜ਼ ਦਾ ਬੜਾ ਡਟ ਕੇ ਸਖਤ ਵਿਰੋਧ ਕਰਦੇ ਹਾਂ ਔਰ ਅਸੀਂ ਐਮਐਲਏ ਸਾਹਿਬ ਤੋਂ ਤੇ ਜਿਹੜੇ ਕਾਂਗਰਸੀ ਐਮਐਲਏ ਨੇ ਜੇ ਕਹਿੰਦੇ ਉਹਨਾਂ ਦੇ ਮੱਥੇ ਤੇ ਜਾਂਦੀ ਸਰਕਾਰ ਵੇਲੇ ਕਲੰਕ ਨਾ ਲੱਗੇ, ਉਹ ਦੇਸ਼ ਭਗਤ ਨਾਲ ਜਿਹੜਾ ਕੰਟਰੈਕਟ ਹੋਇਆ ਇਹਦਾ ਮਤਾ ਕੈਂਸਲ ਕਰਕੇ ਉੱਥੇ ਮੀਰੀ ਪੀਰੀ ਦੇ ਨਾਂ ਤੇ ਮੀਰੀ ਪੀਰੀ ਚੌਂਕ ਬਣਾਇਆ ਜਾਵੇ। ਸੋ ਅੱਜ ਅਸੀਂ ਪ੍ਰਧਾਨ ਪ੍ਰੈਂਜੀ ਨੂੰ ਮਿਲ ਕੇ ਬੇਨਤੀ ਵੀ ਕਰਕੇ ਆਏ, ਦੇਖਦੇ ਹਾਂ ਵੀ ਉਹ ਆਪਣੇ ਮੱਥੇ ਤੇ ਕਲੰਕ ਮਿਟਾਉਂਦੇ ਨੇ ਕਿ ਕਲੰਕ ਨੂੰ ਪੱਕਾ ਕਰਕੇ ਹੋਰ ਮਤਲਬ ਆਪਣੀ ਬਦਨਾਮੀ ਖੱਟਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਵੀਂ ਸੀਵਰ ਲਾਈਨ
ਕਾਕਾ ਜੀ, ਇੱਕ ਜਿਹੜਾ ਚੌਂਕ ਦੇਸ਼ ਭਗਤ ਚੌਂਕ ਜਿਹੜਾ ਉਹਦਾ ਵਿਵਾਦ ਚੱਲ ਰਿਹਾ ਜੀ, ਵੀ ਉਹ ਜਿਹੜਾ ਗਲਤ ਨਾਮ ਰੱਖਿਆ ਗਿਆ।
ਮੈਂ ਇੱਥੇ ਸਟੇਜ ਤੋਂ ਵੀ ਕਲੀਅਰ ਕੀਤਾ ਹੈਗਾ, ਕਿਉਂਕਿ ਲੋਕਾਂ ਦੀ ਭਾਵਨਾ ਨੂੰ ਮੁੱਖੀ ਰੱਖਦੇ ਹੋਏ ਕਿਤੇ ਨਾ ਕਿਤੇ ਲੋਕਾਂ ਦੇ ਮਨ 'ਚ ਪ੍ਰੈਸ ਤੁਹਾਡੇ ਮਾਧਿਅਮ ਦੇ ਜ਼ਰੀਏ ਹੀ ਗਿਆ ਕਿ ਦੇਸ਼ ਭਗਤ ਚੌਂਕ ਰੱਖਿਆ ਜਾ ਰਿਹਾ। ਦੇਸ਼ ਭਗਤ ਚੌਂਕ ਇਹਦਾ ਮੇਨਟੇਨ ਕਰੇਗਾ ਔਰ ਇਹਦਾ ਨਾਮ ਸ੍ਰੀ ਗੁਰੂ ਹਰਗੋਬਿੰਦ ਮਹਾਰਾਜ ਦੇਸ਼ ਭਗਤ ਚੌਂਕ ਰੱਖਿਆ ਜਾ ਰਿਹਾ।
ਗੁਰੂ ਮਹਾਰਾਜ ਦੇ ਨਾਮ ਦੇ ਨਾਲ ਦੇਸ਼ ਭਗਤ ਨਾਮ ਜੋੜਨਾ ਸਹੀ ਹੈ?
ਦੇਸ਼ ਭਗਤੀ ਵੀ ਮਾੜੀ ਹੁੰਦੀ ਹੈ?
ਨਹੀਂ, ਮਾੜੀ ਨਹੀਂ ਹੁੰਦੀ, ਗੁਰੂ ਸਾਹਿਬਾਨ ਦੇ ਨਾਮ ਦੇ ਨਾਲ।
ਨੀਚੇ ਦੇਸ਼ ਭਗਤ ਤਾਂ ਕਿਉਂਕਿ ਮੇਨਟੇਨੈਂਸ ਉਹ ਕਰ ਰਹੇ ਹੈ, ਖਰਚਾ maintenance ਲਈ ਹੁਣ ਇੱਕ ਨੂੰ ਦੇਖ ਕੇ ਇਕੱਲਾ ਮੇਨਟੇਨਡ
Maintain by Desh Bhagat, maintain by Desh Bhagat.
ਇੱਕ ਆਪਣੇ
ਹੋਊਗਾ ਬਾਈ ਦੇਸ਼ ਭਗਤ ਤਾਂ ਰੱਖ ਰਹੇ ਹੈਗੇ। ਔਰ
ਯੂਨੀਵਰਸਿਟੀ ਵੱਲੋਂ।
ਮੰਤਰੀ ਸਾਹਿਬ, ਇੱਕ ਮੇਨਟੇਨ ਦੀ ਜਿਹੜੀ ਗੱਲਬਾਤ ਕੀਤੀ ਜਾ ਰਹੀ ਆ,
ਯੂਨੀਵਰਸਿਟੀ ਨਾ ਨਾ ਨਹੀਂ ਨਹੀਂ ਨਾ ਨਾ,
ਮੈਂ ਤੁਹਾਨੂੰ ਸਪਸ਼ਟ ਦੱਸ ਦਿੰਦਾ, ਇਹ ਪਹਿਲੀ ਵਾਰ, ਇੱਕ ਮਿੰਟ, ਮੈਂ ਤੁਹਾਨੂੰ ਦੱਸ ਦਿੰਦਾ, ਪਹਿਲਾਂ ਵੀ ਕਈ ਸਾਲ ਫਾਲਤੂ ਪੈਸਾ ਪਿਆ, ਕਿਸੇ ਨੇ ਮੇਨਟੇਨ ਕੀਤਾ?
ਨਗਰ ਕੌਂਸਲ ਗੋਬਿੰਦਗੜ੍ਹ ਕੋਲੇ ਵਾਧੂ ਪੈਸਾ ਜੀ। ਨਹੀਂ, ਮੇਨਟੇਨ ਤਾਂ ਤੁਸੀਂ ਨਾ ਕਰਾਉਣਾ ਜੀ।
ਆਪਾਂ ਜੇ ਨੁਕਤੀ ਨਹੀਂ, ਆਪਾਂ ਬਣਿਆ ਸੀ, ਅੱਜ ਸਾਫ ਸੁਥਰਾ ਹੋਇਆ, ਹੁਣ ਰਾਮ ਭਵਨ ਵਾਲਾ ਵੀ ਲੈਣ ਨੂੰ ਫਿਰਦੇ ਹਨ ਇੰਡਸਟਰੀ। ਜੇ ਆਪਾਂ ਨਾਲ ਕਾਰਪੋਰੇਟਰ ਨੂੰ ਇਨਵੋਲਵ ਕਰਦੇ ਹਾਂ, ਆਪਾਂ ਦਿੰਨੇ ਆ ਪੈਸੇ, ਉਹ ਲਾਗਤ ਕਰ ਰਹੇ ਆ, ਗ੍ਰੈਫਿਟੀ ਹੁੰਦੀ ਹੈ, ਸੋਹਣਾ ਵਾਤਾਵਰਨ ਦਾ ਹਰੇਵਾਈ ਲੱਗਦੀ ਹੈ, ਤਾਂ ਸ਼ਹਿਰ ਦੀ ਜਿਹੜੀ ਮਾਨ ਹੈ, ਸਤਿਕਾਰ ਹੈ, ਉਹ ਵੱਧਦਾ ਹੀ ਹੈ ਨਾ, ਨੁਕਸਾਨ ਤਾਂ ਨਹੀਂ ਹੁੰਦਾ।
ਸਾਰੇ ਲੈਣਾ
ਜੇ ਆਪਾਂ ਚੰਗਾ ਉਪਰਾਲਾ ਕਰਦੇ, ਉਹ 'ਚ ਆਪਾਂ ਕਿੰਤੂ ਪਰੰਤੂ ਕਿਉਂ ਉਹਦੇ ਲਈ ਕਰਦੇ? ਅਸੀਂ ਤਾਂ ਚਾਹੁੰਦੇ ਪਾਰਕ ਵੀ ਮੇਨਟੇਨ ਕਰਨ ਲਈ ਲੋਕਾਂ ਨੂੰ ਅੱਗੇ ਆਉਣਾ ਚਾਹੀਦਾ ਤਾਂ ਕਿ ਐਨਜੀਓਜ਼ ਆਉਣ, ਉਹਦਾ ਮੈਮੋਰੈਂਡਮ ਲੈ ਕੇ ਆਪਾਂ ਪਾਰਕਾਂ ਨੂੰ ਵੀ ਮੇਨਟੇਨ ਕਰਵਾਈਏ, ਜਿਵੇਂ ਚੰਡੀਗੜ੍ਹ ਸ਼ਹਿਰ 'ਚ ਮੇਨਟੇਨ ਕਰਦੇ ਹਨਗੇ।
ਆ, ਪੈਸੇ ਬਚਦੇ ਆ ਜੀ।
ਤਾਂ ਜੇ ਚੰਗਾ ਉਪਰਾਲਾ ਤਾਂ ਚੰਗੇ ਨੂੰ ਆਪਾਂ ਚੰਗਾ ਕਹਿਣਾ ਚਾਹੀਦਾ, ਉਹ 'ਚ ਨੁਕਤਾਚੀਨੀ ਕਰਨ ਨੂੰ ਤਾਂ ਮੈਂ ਸਮਝਦਾ ਆਪਣੇ ਵਿੱਚ ਘਾਟ ਹੈ ਜੇ ਆਪਾਂ ਉਸ 'ਚ ਨੁਕਤਾਚੀਨੀ ਕਰਦੇ ਹਾਂ।
ਸਰ, ਸਰਹੰਦ ਸਾਈਡ ਦੇ ਉੱਤੇ ਜਿਹੜਾ ਮੇਨਟੇਨ ਕਰਨ ਵਾਸਤੇ
ਵਿਚਾਰ ਤੁਸੀਂ ਸ਼ਹਿਰ ਦੇ ਲਈ ਬਹੁਤ ਵਧੀਆ ਇੱਕ ਚੰਗੀ ਸੋਚ ਰੱਖ ਰਹੇ ਹੋ।
ਵੀ ਜਿਹੜੇ ਆਲਰੇਡੀ ਪਾਰਕ ਬਣੇ ਹੋਏ ਨੇ ਆਪਣੇ ਸ਼ਹਿਰ ਦੇ ਵਿੱਚ, ਵੱਡੇ ਪਾਰਕ, ਹੁਣ ਜਿਵੇਂ ਗ੍ਰੀਨ ਪਾਰਕ ਹੈਗਾ ਜੀ, ਉਹਦਾ ਸ਼ੇਰ ਹੈ, ਉਹ ਕਾਲਾ ਹੋ ਚੁੱਕਿਆ ਵਿਚਾਰਾ, ਸਿੰਗਾਪੁਰ ਤੋਂ ਲਿਆਂਦਾ ਸੀਗਾ ਉਹ।
ਵਾਲਿਆਂ ਨੇ ਕਬਜ਼ਾ ਕੀਤਾ।
ਨਹੀਂ ਨਹੀਂ।
ਨਾ ਉਹਦੇ ਵਿੱਚ ਪਾਣੀ ਨਿਕਲ ਰਿਹਾ ਜੀ, ਮੂੰਹ ਚੋਂ ਵਿਚਾਰਾ ਸੁੱਕਿਆ ਪਿਆ, ਉਹ ਪਿਆਸਾ ਹੈ, ਤੇ ਨਾ ਉਹਨੂੰ ਉੱਪਰੋਂ ਮੇਨਟੇਨ ਕੀਤਾ ਜਾ ਰਿਹਾ। ਇਸੇ ਤਰੀਕੇ ਨਾਲ ਦੂਜੇ ਪਾਰਕਾਂ ਦਾ ਵੀ ਮੇਨਟੇਨੈਂਸ ਬਹੁਤ ਰੁਕੀ ਵੀ ਹੈਗੀ ਹੈ।
ਜਿਹੜਾ ਘਾਈ ਸਾਹਿਬ, ਜਿੱਥੇ ਤੱਕ ਸ਼ੇਰ ਦਾ ਸਵਾਲ ਹੈ ਗ੍ਰੀਨ ਪਾਰਕ ਦਾ, 40 ਸਾਲ ਤੱਕ ਚੱਲਿਆ ਨਹੀਂ ਸੀ ਜਦ ਜਾਂ 20 ਸਾਲ ਨਹੀਂ ਚੱਲਿਆ। ਆ ਹੁਣੀ ਸਾਡਾ ਉਹ ਮੋਹਨ ਗੁਪਤਾ ਜੀ ਬਣੇ ਸੀਗੇ, ਰਾਤ ਨੂੰ ਚਲਾ ਕੇ, ਲਾਈਟਾਂ ਚਲਾ ਕੇ ਤੁਹਾਨੂੰ ਮੈਂ ਅੱਜ ਵੀ ਦਿਖਾ ਦਿੰਦਾ, ਸ਼ੇਰ ਦੇ ਮੂੰਹ ਚੋਂ ਪਾਣੀ ਜਾਂਦਾ। ਉਹਨੇ ਬਕਾਇਦਾ ਰਿਪੇਅਰ ਕਰਵਾਇਆ, 20-30 ਲੱਖ ਰੁਪਏ ਲਾਗਤ ਕਰਵਾਇਆ ਔਰ ਉਹ ਲਾਈਟਾਂ ਵੀ ਉੱਥੇ ਚੱਲ ਰਹੀਆਂ।
ਉਹਨੇ ਪਰਸਨਲ ਕਰਵਾਇਆ ਜੀ ਆਪਣੀ ਜੇਬ ਚੋਂ?
ਨਹੀਂ ਨਹੀਂ।
ਨਹੀਂ, ਨਗਰ ਨਿਗਮ ਦੇ ਤਹਿਤ, ਨਗਰ ਨਿਗਮ ਦੇ ਤਹਿਤ। ਫੋਟੋਆਂ ਖਿੱਚ ਕੇ ਮੈਨੂੰ ਭੇਜਿਆ, ਮੈਂ ਤੁਹਾਨੂੰ ਭਿਜਵਾ ਦੂੰਗਾ।
ਸਰ, ਸਰਹੰਦ ਸਾਈਡ ਦੇ ਉੱਤੇ ਜਿਹੜਾ ਜੀਟੀ ਰੋਡ ਦਾ ਸਰਵਿਸ ਲਾਈਨ ਹੈ, ਉਹ ਸਾਈਡ ਤੇ ਜਗ੍ਹਾ ਸੀ ਜਿਹੜੀ ਉਹ ਕੁਝ ਐਨਜੀਓਜ਼ ਨੇ ਮੇਨਟੇਨ ਕਰਨ ਵਾਸਤੇ ਐਜ਼ ਪਾਰਕ ਲਈ ਸੀ। ਅੱਜ ਉਹਦੇ ਉੱਤੇ ਆਪਣੇ ਉਹਨਾਂ ਨੇ ਰੋ ਮਟੀਰੀਅਲਸ ਰੱਖ ਕੇ, ਪਲੇਟਾਂ ਰੱਖ ਕੇ ਕਬਜ਼ਾ ਕੀਤਾ ਹੋਇਆ।
ਨਜਾਇਜ਼।
ਉਹ ਜਦ ਕਿ ਪਾਰਕ ਜਿਹੜੇ ਨੇ, ਆਪਾਂ ਹੁਣ ਕਹਿੰਦੇ ਆ ਵੀ ਹਾਂਜੀ, ਪਾਰਕਾਂ ਨੂੰ ਮੇਨਟੇਨ ਕਰਨ ਵਾਸਤੇ ਐਨਜੀਓਜ਼ ਨੂੰ ਦੇਣਾ ਚਾਹੀਦਾ।
ਨਹੀਂ, ਐਨਜੀਓ ਦੇਖੋ, ਆਪਾਂ ਜਿਵੇਂ ਮੇਰੀ ਕੋਸ਼ਿਸ਼ ਹੈ, ਵੱਡੇ ਸ਼ਹਿਰਾਂ 'ਚ ਕੀ ਹੁੰਦਾ, ਆਮ ਤੌਰ ਤੇ ਹਰ ਬੰਦਾ ਆਪਣੇ ਫੈਕਟਰੀ ਦੀ ਜਾਂ ਜੋ ਵੀ ਕਾਰਜ ਕਰਦਾ ਉਹਦੀ ਮਸ਼ਹੂਰੀ ਕਰਨ ਲਈ ਛੋਟੀ ਛੋਟੀ ਨੇਮ ਪਲੇਟਾਂ ਲਾਉਂਦਾ।
ਬਿਲਕੁਲ।
ਉਹਦਾ ਤਹਿਤ ਉਹ ਬਕਾਇਦਾ ਮੇਨਟੇਨੈਂਸ ਜਿਹੜੇ ਹੈਗੇ, ਚਾਹੇ 10 ਲੱਖ ਲੱਗੇ, 20 ਲੱਖ ਲੱਗੇ। ਹੁਣ ਦੇਸ਼ ਭਗਤ ਨੇ ਜਿਵੇਂ ਜਿਹੜੇ ਚੌਂਕ ਬਾਰੇ ਤੁਸੀਂ ਜ਼ਿਕਰ ਕੀਤਾ, ਸਾਲਾਨਾ ਘੱਟ ਤੋਂ ਘੱਟ 10-12 ਲੱਖ ਰੁਪਏ ਇਕੱਲਾ ਉਹਦਾ ਮੇਨਟੇਨੈਂਸ ਆ ਰਹਿਣਾ, ਗ੍ਰੈਫਿਟੀ ਤੇ ਹਰੇਵਾਈ ਉਹ ਵੱਖਰੀ ਹੋਣੀ ਹੈ। ਸੋ ਜੇ ਆਪਾਂ ਵਾਤਾਵਰਨ ਸੁਧਾਰਨਾ ਹੈ, ਉਸ 'ਚ ਜਿਹੜੀ ਸੋਚ ਨੂੰ ਲੈ ਕੇ ਉਹ ਟੈਕਨੀਕਲ ਬੰਦੇ ਹਾਇਰ ਕਰਦੇ ਹਨਗੇ, ਆਪਣੇ ਨਗਰ ਨਿਗਮ 'ਚ ਵੀ ਟੈਕਨੀਕਲ ਹਨਗੇ, ਪਰ ਉਹਨਾਂ ਕੋਲ ਇੰਨੀ ਸ਼ਮਤਾ ਨਹੀਂ ਹੁੰਦੀ ਜਿਹੜੀ state of the art technology ਉਹ ਵਰਤ ਸਕਦੇ ਨੇ।
ਦੀ ਗੱਡੀ ਨੇ ਨਰਸਾਂ ਨੂੰ ਟੱਕਰ ਮਾਰੀ।
ਤੇ ਉਹਦੇ